ਕੱਲ੍ਹ ਹਾਇਰ ਸਟੱਡੀ ਕਰਕੇ ਵੀ, ਪੜ੍ਹਾਈਆਂ ਪੜੂਈਆਂ ਕਰਕੇ ਵੀ ਗਾਹਾਂ ਨੌਕਰੀਆਂ ਨਹੀਂ ਮਿਲਦੀਆਂ, ਤੇ ਮੇਰੇ ਬੇਰੁਜ਼ਗਾਰ ਵੀਰ ਕੁਝ ਸਕੀਮਾਂ ਪਾਉਂਦੇ ਨੇ ਉਹਦੇ ਵਾਸਤੇ, ਤੇ ਉਹ ਸਕੀਮਾਂ ਚੋਂ ਇੱਕ ਸਕੀਮ ਤੁਹਾਨੂੰ ਮੈਂ ਹੁਣ ਸੁਣਾ ਰਿਹਾ ਗਾ ਗਾਣੇ ਰਾਹੀਂ, ਸੁਣੋ। ਹੋ ਕਾਗਜ਼ ਬਣਾ ਲੈ ਕਿਤੋਂ ਜਾਅਲੀ ਸੋਹਣਿਆ, ਵੇ ਸਾਡਾ ਸਕਿਆਂ ਚੋਂ ਲੀਡਰ ਅਕਾਲੀ ਸੋਹਣਿਆ। ਹੋ ਕਾਗਜ਼ ਬਣਾ ਲੈ ਕਿਤੋਂ ਜਾਅਲੀ ਸੋਹਣਿਆ, ਵੇ ਸਾਡਾ ਸਕਿਆਂ ਚੋਂ ਲੀਡਰ ਅਕਾਲੀ ਸੋਹਣਿਆ। ਹਾਏ ਘੜੀ ਬੈਠੀ ਆਂ ਸਕੀਮ ਮੈਂ ਤਾਂ ਸਾਰੀ, ਕੁੜੀ ਪੱਟੀ ਬਾਦਲ ਕੇ ਪਿੰਡ ਦੀ। ਹੋ ਪੱਟੀ ਬਾਦਲ ਕੇ ਪਿੰਡ ਦੀ, ਹੋ ਕਹਿੰਦੀ ਜੌਬ ਮੈਂ ਲਵਾ ਦੂੰ ਸਰਕਾਰੀ। ਓ ਫਿਕਰ ਨਾ ਕਰੀਂ ਛੋਟਿਆ, ਓ ਫਿਕਰ ਨਾ ਕਰੀਂ ਸੋਹਣਿਆ, ਵੇ ਸਾਡਾ ਕਰ ਲੂ ਕੀ ਬੇਰੁਜ਼ਗਾਰੀ। ਪੱਟੀ ਬਾਦਲ ਕੇ ਪਿੰਡ ਦੀ, ਹੋ ਕਹਿੰਦੀ ਜੌਬ ਮੈਂ ਲਵਾ ਦੂੰ ਸਰਕਾਰੀ। ਹੁਣ ਅੱਗੇ ਕੰਡੀਸ਼ਨ ਦੱਸਦਾ ਵੀ ਇਹ ਕਿਉਂ ਹੁੰਦਾ। ਸਰਕਾਰੇ ਦਰਬਾਰੇ ਕੋਈ ਨਹੀਂ ਪੁੱਛਦਾ ਨੀ, ਤਾਂ ਹੀ ਚੈੱਕ ਲਾਉਣੇ ਪੈਂਦੇ ਆ। ਭੁੱਖ ਮਰੀ ਪਈ ਨੋਟ ਉੱਤੇ ਥੱਲੇ ਸਭ ਥਾਂ ਚੜ੍ਹਾਉਣੇ ਪੈਂਦੇ ਆ। ਵੇ ਥੋੜ੍ਹੇ ਬਹੁਤੇ ਤੂੰ ਕਰ ਲਈਂ, ਵੇ ਥੋੜ੍ਹੇ ਬਹੁਤੇ ਤੂੰ ਕਰ ਲਈਂ, ਇਕੱਠੀ ਹੋਣੀ ਨੀ ਰਕਮ ਮੈਥੋਂ ਸਾਰੀ। ਪੱਟੀ ਬਾਦਲ ਕੇ ਪਿੰਡ ਦੀ, ਹੋ ਪੱਟੀ ਬਾਦਲ ਕੇ ਪਿੰਡ ਦੀ, ਹੋ ਕਹਿੰਦੀ ਜੌਬ ਮੈਂ ਲਵਾ ਦੂੰ ਸਰਕਾਰੀ। ਫਿਕਰ ਨਾ ਕਰੀਂ ਛੋਟਿਆ ਵੇ, ਸਾਡਾ ਕਰ ਲੂਗੀ ਕੀ ਬੇਰੁਜ਼ਗਾਰੀ। ਝੱਟ ਦੇਣੇ ਆਰਡਰ ਹੋ ਜਾਣੇ, ਸਿਫਾਰਿਸ਼ ਵੀ ਥੰਮ੍ਹ ਵਰਗੀ। ਹੋਈ ਉਮਰਾਂ ਦੀ ਰੋਟੀ ਜਿਉਣ ਜੋਗਿਆ ਵੇ ਜੇ ਕਿਤੇ ਕੁੰਡੀ ਅੜ ਗਈ। ਵੇ ਉਮਰਾਂ ਦੀ ਰੋਟੀ ਜਿਉਣ ਜੋਗਿਆ ਵੇ ਜੇ ਕਿਤੇ ਕੁੰਡੀ ਅੜ ਗਈ। ਹੋਏ ਉਤਲੀ ਕਮਾਈ ਖਾਵਾਂਗੇ, ਉਤਲੀ ਕਮਾਈ ਖਾਵਾਂਗੇ, ਵੇ ਖਾਨਾ ਚੱਕ ਦੂੰਗੀ ਖੁਸ਼ਕੀ ਸਾਰੀ। ਪੱਟੀ ਬਾਦਲ ਕੇ ਪਿੰਡ ਦੀ, ਹੋ ਕਹਿੰਦੀ ਜੌਬ ਮੈਂ ਲਵਾ ਦੂੰ ਸਰਕਾਰੀ। ਚੱਕਰ ਨਾ ਮੰਨੀਂ ਛੋਟਿਆ ਵੇ, ਸਾਡਾ ਕਰ ਲੂ ਕੀ ਬੇਰੁਜ਼ਗਾਰੀ। ਹੁਣ ਅਗਲਾ ਗਾਣਾ ਕੁਛ ਕੁ ਲਾਈਨਸ ਨੇ, ਯਾਨੀ ਕਿ ਕੁੜੀਆਂ ਕਹਿੰਦੀਆਂ ਵੀ ਹਮੇਸ਼ਾ ਮੁੰਡਿਆਂ ਵਾਲੇ ਗਾਣੇ ਜਾਂ ਕੁੜੀਆਂ ਦੀ ਤਵੇ ਲਾਈ ਜਾਂਦੇ ਰਹਿਣਾ, ਕੋਈ ਉਹ ਕੁੜੀਆਂ ਦੇ ਫੇਵਰ ਦਾ ਗਾਣਾ ਗਾਉਣਾ। ਲਾ ਤੇ ਉਲਾਂਭੇ ਚਾ ਜਾਂਦੇ ਨਹੀਂ ਉਹ ਸਾਂਭੇ, ਫੇਰ ਟੀਸੀ ਵਾਲਾ ਸਾਡੀ ਝੋਲੀ ਪਾ ਤਾ। ਲਾ ਤੇ ਉਲਾਂਭੇ ਚਾ ਜਾਂਦੇ ਨਹੀਂ ਉਹ ਸਾਂਭੇ, ਫੇਰ ਟੀਸੀ ਵਾਲਾ ਸਾਡੀ ਝੋਲੀ ਪਾ ਤਾ। ਸਾਡੀ ਤੇਰੇ ਨਾਲ ਕਰਾ ਕੇ ਗੱਲਬਾਤ, ਸੱਚੀ ਰੱਬ ਨੇ ਸਿਰਾ ਹੀ ਕਰਵਾ ਤਾ। ਤੇਰੇ ਨਾਲ।